ਸਾਧ ਸੰਗਤ ਜੀ, ਜਿਸ ਤਰ੍ਹਾਂ ਰਾਜਾ ਹਰੀਸ਼ਚੰਦਰ ਉਹਦੀ ਆਪ ਜੀ ਨੇ ਸਾਖੀ ਸਰਵਣ ਕੀਤੀ ਪਿੱਛੇ ਦੋ ਪਾਠ, ਕਿਸ ਤਰ੍ਹਾਂ ਉਹਦੇ ਲੜਕੇ ਰੋਹਿਤਾਸ਼ ਦਾ ਸ਼ਮਸ਼ਾਨ ਭੂਮੀ ਦੇ ਵਿੱਚ ਸੰਸਕਾਰ ਨਾ ਕਰਨ ਦੇਣਾ, ਕਿਉਂਕਿ ਆਪਦੇ ਮਾਲਕ ਦਾ ਵਫਾਦਾਰ ਹੋਣ ਕਰਕੇ ਵੀ ਜੋ ਉਹਦੇ ਨਾਲ ਵਾਅਦਾ ਕੀਤਾ ਹੈ ਵੀ ਮੈਂ ਸੱਚ ਦੀ ਕਿਰਤ ਕਰਨੀ ਹੈ, ਤੇ ਪ੍ਰੀਖਿਆ ਸੀ, ਉਸ ਪ੍ਰੀਖਿਆ ਦੇ ਵਿੱਚ ਪੂਰਾ ਉਤਰਦਾ ਹੋਇਆ, ਉਹਨਾਂ ਬਚਨਾਂ ਤੇ ਪੂਰਾ ਉਤਰਦਾ ਹੋਇਆ ਰਾਜਾ ਆਪਦੀ ਰਾਣੀ ਨੂੰ, ਜਿਸ ਤਰ੍ਹਾਂ ਪਿਛਲੀ ਵੀਡੀਓ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ, ਜੋ ਬਚਨ ਕਹੇ, ਸ਼ਮਸ਼ਾਨ ਭੂਮੀ ਤੋਂ ਵੀ ਬਾਹਰ ਚਲੇ ਜਾ, ਮੈਂ ਇਹਦਾ ਕਰ ਲਏ ਤੋਂ ਬਿਨਾਂ ਸੰਸਕਾਰ ਨਹੀਂ ਕਰਨ ਦੇਣਾ। ਤਾਂ ਉਸ ਤੋਂ ਅੱਗੇ ਫਿਰ ਇੱਕ ਬਿਪਤਾ ਹੋਰ ਪੈ ਜਾਂਦੀ ਹੈ, ਹੋਰ ਪ੍ਰੀਖਿਆ ਕਰੜੀ ਹੁੰਦੀ ਹੈ, ਰਾਣੀ ਦਾ ਚੋਰੀ ਦੇ ਦੋਸ਼ ਦੇ ਵਿੱਚ ਫੜਿਆ ਜਾਣਾ। ਮਮਤਾ ਦੀ ਮਾਰੀ ਸਵਈਆ, ਰਾਣੀ ਦਾ ਨਾਂ ਸੀ ਸਵਈਆ, ਹੈਰਾਨ ਸੀ ਕਿ ਉਹ ਪਰਮੇਸ਼ਰ ਕੀ ਚੋਜ ਕਰ ਰਿਹਾ ਹੈ। ਉਸ ਦਾ ਪਤੀ ਰੋਹਿਤਾਸ਼ ਦਾ ਬਾਪ ਸ਼ਮਸ਼ਾਨ ਭੂਮੀ ਦਾ ਮਾਲਕ, ਫਿਰ ਵੀ ਉਹ ਰੋਹਿਤਾਸ਼ ਦੇ ਮੁਰਦੇ ਦਾ ਸੰਸਕਾਰ ਨਹੀਂ ਕਰ ਸਕਦੀ। ਪੁੱਤਰ ਦੇ ਮੁਰਦੇ ਨੂੰ ਗੋਦ ਵਿੱਚ ਲੈ ਕੇ ਉਹ ਮਸਾਣਾ ਤੋਂ ਹਟਵੀਂ ਪਿੱਛੇ ਬੈਠ ਗਈ, ਸੋਚਾਂ ਦੇ ਵਿੱਚ ਪੈ ਗਈ, ਬੈਠੀ ਸੋਚਾਂ ਸੋਚ ਰਹੀ ਹੈ, ਅੱਖਾਂ ਦੇ ਵਿੱਚੋਂ ਅੱਥਰੂ ਵਗ ਰਹੇ ਹਨ। ਸੋਚਾਂ ਵਿੱਚ ਬੈਠੀ ਬੈਠੀ ਦੀਆਂ ਅੱਖਾਂ ਮਿਲ ਗਈਆਂ। ਅੱਖਾਂ ਮਿਲਣ ਦੇ ਨਾਲ ਉਸ ਦੇ ਦੁੱਖਾਂ ਵਿੱਚ ਹੋਰ ਵਾਧਾ ਹੋ ਗਿਆ। ਚੋਰ ਰਾਜੇ ਦੇ ਘਰੋਂ ਚੋਰੀ ਕਰਕੇ ਆਏ, ਉਹਨਾਂ ਨੂੰ ਬਹੁਤ ਸਾਰਾ ਮਾਲ ਹੱਥ ਲੱਗਾ। ਉਹਨਾਂ ਨੇ ਸੁੱਖ ਨਾਲ ਸੁੱਖੀ ਹੋਈ ਸੀ। ਜਦੋਂ ਮਸਾਨ ਘਾਟ ਦੇ ਕੋਲੋਂ ਦੀ ਲੰਘਣ ਲੱਗੇ ਤਾਂ ਉਹਨਾਂ ਦੀ ਨਿਗਾਹ ਸਵਈਆ ਤੇ ਪਈ।
ਇਹ ਇੱਕ ਹਾਰ ਸਵਈਆ ਦੇ ਗਲ ਦੇ ਵਿੱਚ ਪਾ ਕੇ ਅੱਗੇ ਤੁਰ ਗਏ। ਸਵਈਆ ਨੂੰ ਕੋਈ ਪਤਾ ਨਹੀਂ ਸੀ। ਰਾਤ ਲੰਘ ਗਈ, ਸਵੇਰ ਹੋਈ। ਰਾਜੇ ਦੀ ਚੋਰੀ ਦੀ ਪੜਤਾਲ ਤੇ ਭਾਲ ਕਰਨ ਵਾਸਤੇ ਰਾਜ ਸਿਪਾਹੀ ਨਿਕਲੇ। ਇੱਕ ਟੋਲੀ ਫਿਰਦੀ ਫਿਰਾਉਂਦੀ ਉਸ ਸਥਾਨ ਉੱਤੇ ਪੁੱਜ ਗਈ ਜਿੱਥੇ ਸਵਈਆ ਬੈਠੀ ਸੀ, ਯਾਨੀ ਕਿ ਰਾਣੀ ਬੈਠੀ ਸੀ। ਉਸ ਦੇ ਗਲ ਵਿੱਚ ਹਾਰ ਪਿਆ ਦੇਖ ਕੇ ਉਹਨਾਂ ਨੇ ਉਸ ਨੂੰ ਪਕੜ ਲਿਆ। ਰਾਣੀ ਨੂੰ ਪੁੱਛਣ ਲੱਗੇ, ਦੱਸ ਨਾਲ ਦੇ ਕਿੱਥੇ ਹਨ? ਰਾਣੀ ਸਵਈਆ ਇਹ ਸੁਣ ਕੇ ਬਹੁਤ ਹੈਰਾਨ ਹੋਈ। ਜਿਵੇਂ ਹਰ ਚੀਜ਼ ਦੀ ਬਹੁਲਤਾ ਆਪਣਾ ਅਸਰ ਘਟਾ ਲੈਂਦੀ ਹੈ, ਤਿਵੇਂ ਦੁੱਖ ਤੇ ਦੁੱਖ ਪੈਣ ਨਾਲ ਰਾਣੀ ਦਾ ਦਿਲ ਐਨ ਪੱਥਰ ਹੋ ਗਿਆ ਕਿ ਉਸ ਨੂੰ ਦੁੱਖ ਅਨੁਭਵ ਹੋਣੋਂ ਹਟ ਗਿਆ। ਉਸ ਦੇ ਨੈਣਾਂ ਵਿੱਚੋਂ ਜਲ ਸੁੱਕ ਗਿਆ, ਭੁੱਖ ਮਰ ਗਈ। ਉਸ ਹੈਰਾਨ ਜਿਹੀ ਹੋਈ ਨੇ ਉੱਤਰ ਦਿੱਤਾ, ਮੈਨੂੰ ਕੁਝ ਪਤਾ ਨਹੀਂ, ਮੈਂ ਤਾਂ ਲੜਕੇ ਦਾ ਮੁਰਦਾ ਗੋਦ ਲੈ ਕੇ ਬੈਠੀ ਸੀ। ਮੇਰੇ ਗਲ ਹਾਰ ਕਿੱਥੋਂ ਆਇਆ, ਕੌਣ ਗਲ ਪਾ ਗਿਆ, ਮੈਨੂੰ ਕੋਈ ਗਿਆਨ ਨਹੀਂ। ਪ੍ਰਭੂ ਵਾਸਤੇ ਮੈਂ ਅੱਗੇ ਹੀ ਦੁਖੀ ਹਾਂ, ਹੋਰ ਪਰੇਸ਼ਾਨ ਨਾ ਕਰੋ। ਰਾਣੀ ਦੇ ਦਿੱਤੇ ਉੱਤਰ ਨਾਲ ਰਾਜਦੂਤਾਂ ਨੂੰ ਤਸੱਲੀ ਨਾ ਹੋਈ। ਉਹਨਾਂ ਨੇ ਰਾਣੀ ਨੂੰ ਪਕੜ ਲਿਆ। ਰੋਹਿਤਾਸ਼ ਦਾ ਮੁਰਦਾ ਨੰਗਾ ਹੀ ਧਰਤੀ ਉੱਤੇ ਰੱਖ ਕੇ ਰਾਣੀ ਨੂੰ ਨਾਲ ਲੈ ਤੁਰੇ, ਯਾਨੀ ਕਿ ਉਹਦੀ ਲਾਸ਼ ਉਵੇਂ ਨੰਗੀ ਰੋਹਿਤਾਸ਼ ਦੀ ਛੱਡ ਕੇ ਤੇ ਉਹਨੂੰ ਰਾਣੀ ਨੂੰ ਨਾਲ ਲੈ ਤੁਰੇ। ਜਾਂ ਰਾਜੇ ਦੇ ਪੇਸ਼ ਕੀਤਾ, ਰਾਜੇ ਨੇ ਬਿਨਾਂ ਮੁਕੱਦਮਾ ਸੁਣਨ ਦੇ ਕਤਲ ਦਾ ਹੁਕਮ ਦੇ ਦਿੱਤਾ। ਉਸ ਵੇਲੇ ਦਾ ਰਿਵਾਜ ਹੁੰਦਾ ਸੀ ਕਿ ਕਿਸੇ ਨੂੰ ਕਤਲ ਕਰਨਾ ਹੋਵੇ, ਉਹ ਸ਼ਮਸ਼ਾਨ ਭੂਮੀ ਦਾ ਚੰਡਾਲ ਜਾਂ ਉਸ ਦਾ ਸੇਵਕ ਕਤਲ ਕਰਦਾ ਸੀ। ਹੁਣ ਇਸ ਤੋਂ ਅੱਗੇ ਕਤਲ ਹੋਣ ਵਾਸਤੇ ਰਾਣੀ ਸਵਈਆ ਸ਼ਮਸ਼ਾਨ ਭੂਮੀ ਵਿੱਚ ਜਾਂਦੀ ਹੈ। ਉਹ ਅੱਗੇ ਇਸ ਤਰ੍ਹਾਂ, ਰਾਜੇ ਨੇ ਰਾਣੀ ਨੂੰ ਕਤਲ ਕਰਨ ਦਾ ਹੁਕਮ ਦੇ ਦਿੱਤਾ। ਰਾਜਦੂਤ ਸਿਪਾਹੀ ਰਾਣੀ ਨੂੰ ਸ਼ਮਸ਼ਾਨ ਭੂਮੀ ਵਿੱਚ ਲੈ ਆਏ।
ਉਸ ਦਿਨ ਕਾਲੂ ਕਿਤੇ ਬਾਹਰ ਗਿਆ ਹੋਇਆ ਸੀ। ਉਸ ਦਿਨ ਕਤਲ ਦਾ ਕੰਮ ਵੀ ਹਰੀ ਚੰਦ ਨੂੰ ਹੀ ਕਰਨਾ ਪੈਣਾ ਸੀ। ਦੋਸ਼ੀਆਂ ਦੇ ਰੂਪ ਵਿੱਚ ਰਾਣੀ ਸ਼ਮਸ਼ਾਨ ਭੂਮੀ ਵਿੱਚ ਪੁੱਜ ਗਈ। ਉਸਨੇ ਦੇਖਿਆ ਕਿ ਉਸ ਦੇ ਪੁੱਤਰ ਦਾ ਮੁਰਦਾ ਅਜੇ ਉੱਥੇ ਹੀ ਪਿਆ ਹੈ, ਲਾਸ਼ ਜਾਣੀ ਕਿ ਉੱਥੇ ਪਈ ਹੈ ਜਿੱਥੇ ਉਹ ਰੱਖ ਕੇ ਗਈ ਸੀ। ਉਸ ਉੱਤੇ ਮੱਖੀਆਂ ਬੈਠੀਆਂ ਹੋਈਆਂ ਹਨ, ਉਹ ਸੜ ਰਿਹਾ ਸੀ। ਰਾਣੀ ਅੱਗੇ ਹੋਈ, ਉਸ ਦੀਆਂ ਅੱਖਾਂ ਨੀਵੀਆਂ ਰਹੀਆਂ, ਉਹ ਹਰੀਚੰਦ ਵੱਲ ਨਾ ਵੇਖ ਸਕੀ, ਧਰਤੀ ਵੱਲ ਨੀਵੀਂ ਪਾ ਕੇ ਦੇਖੀ ਜਾਂਦੀ ਸੀ। ਰਾਜਾ ਹਰੀਚੰਦ ਦਿਲ ਤਕੜਾ ਕਰਕੇ ਮਾਲਕ ਦੇ ਹੁਕਮ ਦੀ ਪਾਲਣਾ ਕਰਨ ਵਾਸਤੇ ਤਿਆਰ ਸੀ। ਉਸਨੇ ਤਲਵਾਰ ਦੀ ਧਾਰ ਤਿੱਖੀ ਕੀਤੀ। ਉਹ ਸਮਾਂ ਆ ਗਿਆ ਸੀ ਜਦੋਂ ਵਾਰ ਕਰਨਾ ਸੀ, ਆਪਣੀ ਰਾਣੀ ਦਾ ਸਿਰ ਆਪ ਵੱਢਣਾ ਸੀ। ਸੱਤਿਆਵਾਦੀ ਰਾਜਾ ਨਹੀਂ ਘਬਰਾਇਆ। ਰਾਣੀ ਸਵਈਆ ਨੂੰ ਆਖਿਆ ਗਿਆ, ਸਿਰ ਨੀਵਾਂ ਕਰ। ਰਾਜੇ ਨੇ ਕਿਹਾ, ਤਲਵਾਰ ਲੈ ਕੇ ਕਹਿਣ ਲੱਗਾ, ਸਿਰ ਨੀਵਾਂ ਕਰਕੇ ਖਲੋ ਜਾ। ਉਸਨੇ ਉਸੇ ਤਰ੍ਹਾਂ ਕੀਤਾ, ਰਾਣੀ ਨੇ ਸਿਰ ਨੀਵਾਂ ਕਰ ਲਿਆ। ਰਾਜਾ ਹਰੀਚੰਦ ਕਤਲ ਕਰਨ ਵਾਸਤੇ ਅੱਗੇ ਵਧਿਆ। ਉਸਨੇ ਉੱਪਰ ਹੱਥ ਕੀਤਾ ਵਾਰ ਕਰਨ ਵਾਸਤੇ, ਜਦੋਂ ਸਿਰ ਅਲੱਗ ਕਰਨ ਵਾਸਤੇ, ਜਦੋਂ ਤਲਵਾਰ ਨੂੰ ਹੇਠਾਂ ਲਿਆਉਣ ਲੱਗਾ, ਕਿਸੇ ਗੈਬੀ ਸ਼ਕਤੀ ਨੇ ਉਸ ਦਾ ਹੱਥ ਫੜ ਲਿਆ। ਉਹ ਤਲਵਾਰ ਦਾ ਵਾਰ ਨਾ ਕਰ ਸਕਿਆ। ਜਾਂ ਉਸਨੇ ਪਿੱਛੇ ਮੁੜ ਕੇ ਦੇਖਿਆ ਤਾਂ ਸਾਰੀ ਸ਼ਮਸ਼ਾਨ ਭੂਮੀ ਵਿੱਚ ਗੁਲਾਬ, ਚਮੇਲੀ ਤੇ ਗੇਂਦੇ ਦੇ ਫੁੱਲਾਂ ਦੀਆਂ ਪੱਤੀਆਂ ਦੀ ਵਰਖਾ ਹੋ ਰਹੀ ਸੀ। ਉਸ ਦੇ ਹੱਥੋਂ ਤਲਵਾਰ ਡਿੱਗ ਪਈ, ਉਸ ਦੇ ਹੱਥ ਜੁੜ ਗਏ, ਗੋਡੇ ਨਿਉ ਗਏ, ਉਹ ਪ੍ਰਣਾਮ ਕਰਨ ਲੱਗ ਪਿਆ, ਕਿਉਂਕਿ ਉਸ ਦੇ ਅੱਗੇ ਭਗਵਾਨ ਪ੍ਰਗਟ ਹੋ ਕੇ ਖਲੋਤੇ ਸੀ। ਭਗਵਾਨ ਦੇ ਪਿੱਛੇ ਇੰਦਰ, ਵਿਸ਼ਵਾਮਿੱਤਰ ਤੇ ਨਾਰਦ ਖਲੋਤੇ ਸਨ। ਰਾਣੀ ਨੇ ਪ੍ਰਣਾਮ ਕੀਤਾ, ਪ੍ਰਭੂ ਖੁਸ਼ ਹੋ ਗਿਆ। ਪ੍ਰਭੂ ਨੇ ਆਖਿਆ, ਸਤਿਆਵਾਦੀ ਰਾਜਾ ਹਰੀਚੰਦ, ਤੈਨੂੰ ਪਰਖ ਲਿਆ ਹੈ, ਮੈਂ ਖੁਸ਼ ਹਾਂ, ਜੋ ਮੰਗਣਾ ਮੰਗ ਲੈ।
ਤਾਂ ਰਾਜਾ ਕਹਿਣ ਲੱਗਾ, ਮੈਂ ਕੁਝ ਨਹੀਂ ਮੰਗਣਾ, ਆਪ ਦਾ ਦਿੱਤਾ ਬਹੁਤ ਕੁਝ ਹੈ। ਹਰੀਚੰਦ ਦਾ ਇਹ ਉੱਤਰ ਸੀ। ਭਗਵਾਨ ਨੇ ਮੁੜ ਤੀਸਰੀ ਵਾਰ ਆਖਿਆ। ਜਦੋਂ ਤੀਸਰੀ ਵਾਰ ਆਖਿਆ ਤਾਂ ਹਰੀਚੰਦ ਨੇ ਕਿਹਾ, ਮੈਂ ਨਗਰੀ ਤੇ ਨਗਰੀ ਦੇ ਵਿੱਚ ਰਹਿਣ ਵਾਲੇ ਜੀਵਾਂ ਸਮੇਤ ਦੇਵਲੋਕ ਨੂੰ ਜਾਵਾਂ, ਤੇਰੇ ਚਰਨਾਂ ਦੇ ਵਿੱਚ ਰਹਾਂ, ਇਸ ਤੋਂ ਵੱਧ ਕੋਈ ਇੱਛਾ ਨਹੀਂ। ਭਗਵਾਨ ਨੇ ਖੁਸ਼ ਹੋ ਕੇ ਇਹੋ ਵਰ ਦੇ ਦਿੱਤਾ। ਰੋਹਿਤਾਸ਼ ਵੀ ਜਿਉਂ ਪਿਆ, ਅਸਲੀ ਚੋਰ ਵੀ ਫੜੇ ਗਏ ਜਿਨ੍ਹਾਂ ਨੇ ਚੋਰੀ ਕੀਤੀ ਸੀ ਰਾਜੇ ਦੀ। ਰਾਜੇ ਤੇ ਰਾਣੀ ਦਾ ਵੀ ਦੋਸ਼ ਖਿਮਾ ਹੋ ਗਿਆ। ਪ੍ਰਭੂ ਦੀ ਕਿਰਪਾ ਨਾਲ ਸਾਰੇ ਕਾਰਜ ਰਾਸ ਹੋ ਗਏ। ਇੰਦਰ ਤੇ ਵਿਸ਼ਵਾਮਿੱਤਰ ਨੇ ਦਿੱਤੇ ਦੁੱਖੜਿਆਂ ਦੀ ਭੁੱਲ ਮੰਨੀ, ਖਿਮਾ ਚਾਹੀ। ਭਗਵਾਨ ਨੇ ਆਪਣੀ ਸ਼ਕਤੀ ਨਾਲ ਹਰੀਚੰਦ, ਸਵਈਆ ਤੇ ਰੋਹਿਤਾਸ਼ ਨੂੰ ਉਹਨਾਂ ਦੇ ਰਾਜ ਨਗਰ ਦੇ ਵਿੱਚ ਪਹੁੰਚਾ ਦਿੱਤਾ। ਤਿੰਨਾਂ ਨੇ ਮੁੜ ਤਿੰਨਾਂ ਦੇ ਮੁੜ ਆਉਣ ਤੇ ਸਾਰੀ ਪ੍ਰਜਾ ਨੇ ਖੁਸ਼ੀਆਂ ਮਨਾਈਆਂ। ਇਸ ਤੋਂ ਅੱਗੇ ਰਾਜਾ ਹਰੀਚੰਦ ਦਾ ਬੈਕੁੰਠ ਜਾਣਾ ਤੇ ਹਰ ਚੰਦੌਰੀ, ਜਿਸ ਤਰ੍ਹਾਂ ਬਿਲਾਵਲ ਰਾਗ ਦੇ ਵਿੱਚ ਪੰਕਤੀ ਆਉਂਦੀ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਹਰ ਚੰਦੌਰੀ ਚਿੱਤ ਭਰਮ ਸਖੀਏ, ਮ੍ਰਿਗ ਤ੍ਰਿਸ਼ਨਾ ਦ੍ਰੁਮ ਛਾਇਆ, ਚੰਚਲ ਸੰਗ ਨ ਚਾਲਤੀ ਸਖੀਏ, ਅੰਤ ਤਜ ਜਾਵਤ ਮਾਇਆ। ਇਹ ਪੰਕਤੀ ਆਉਂਦੀ ਹੈ। ਸ਼ਾਂਤੀ ਤੇ ਸੁਖ ਨਾਲ ਕਈ ਸਾਲ ਰਾਜ ਕਰਨ ਪਿੱਛੋਂ ਸੱਤਿਆਵਾਦੀ ਰਾਜਾ ਹਰੀਚੰਦ ਬੈਂਕੁੰਠ ਧਾਮ ਨੂੰ ਜਾਣ ਲੱਗਾ ਤਾਂ ਭਗਵਾਨ ਦੇ ਦਿੱਤੇ ਵਰ ਅਨੁਸਾਰ ਉਸ ਦੀ ਸਾਰੀ ਨਗਰੀ ਬੈਕੁੰਠ ਧਾਮ ਨੂੰ ਚਲੀ ਗਈ। ਬੈਕੁੰਠ ਧਾਮ ਨੂੰ ਚੱਲੀ। ਜਦੋਂ ਅੱਧ ਵਿੱਚ ਪਹੁੰਚੇ ਤਾਂ ਖੋਤਾ ਹੀਂਗ ਪਿਆ, ਕਿਉਂਕਿ ਪਸ਼ੂ ਪੰਛੀ ਸਾਰੀ ਸਾਰੀ ਪੂਰੀ ਕਾਇਨਾਤ ਹੀ ਜੋ ਉਥੋਂ ਦੀ ਨਗਰੀ ਸੀ, ਪੇੜ ਪੌਦੇ, ਜੀਵ ਜੰਤੂ ਸਭ, ਯਾਨੀ ਕਿ ਪੂਰੀ ਦੀ ਪੂਰੀ ਨਗਰੀ ਉਹ ਬੈਕੁੰਠ ਨੂੰ ਜਾ ਰਹੀ ਸੀ। ਤਾਂ ਜਦੋਂ ਜਾ ਰਹੀ ਸੀ ਖੋਤਾ ਹੀਂਗ ਪਿਆ, ਕਿਉਂਕਿ ਪਸ਼ੂ ਪੰਖੀ ਵੀ ਸਾਥ ਜਾ ਰਹੇ ਸੀ ਨਾ, ਤਾਂ ਖੋਤੇ ਦੇ ਹੀਂਗਣਾ ਸੁਣ ਕੇ ਸੱਤਿਆਵਾਦੀ ਰਾਜੇ ਨੂੰ ਹੰਕਾਰ ਹੋ ਗਿਆ।
ਤੇ ਪ੍ਰਭੂ ਨੂੰ ਹੰਕਾਰ ਹੈ ਜਿਹੜਾ, ਉਹ ਰਾਈ ਜਿੰਨਾ ਵੀ ਨਹੀਂ ਭਾਉਂਦਾ ਪਰਮੇਸ਼ਰ ਨੂੰ, ਰਾਈ ਜਿੰਨਾ ਵੀ ਹੰਕਾਰ ਉਸ ਅਕਾਲ ਪੁਰਖ ਪਰਮੇਸ਼ਰ ਨੂੰ ਨਹੀਂ ਭਾਉਂਦਾ, ਜਿਹੜਾ ਹੰਕਾਰ ਹੈ। ਤੇ ਜਦੋਂ ਹੰਕਾਰ ਹੋਇਆ, ਉਸ ਵੇਲੇ ਨਗਰ ਉੱਪਰ ਜਾਣੋਂ ਖਲੋ ਗਈ, ਯਾਨੀ ਕਿ ਉਹ ਨਗਰੀ ਜਿੱਥੇ ਜਾ ਰਹੀ ਸੀ ਅੱਧ ਵਿਚਾਲੇ ਉੱਥੇ ਖਲੋ ਗਈ। ਆਖਦੇ ਨੇ ਕਿ ਅੱਜ ਤੱਕ ਉਹ ਨਗਰੀ ਅਸਮਾਨਾਂ ਦੇ ਵਿੱਚ ਘੁੰਮਦੀ ਫਿਰਦੀ ਰਹਿੰਦੀ ਹੈ, ਨਾ ਹੇਠਾਂ ਆਉਂਦੀ ਹੈ ਤੇ ਨਾ ਉੱਪਰ। ਉਸ ਦਾ ਨਾਮ ਹਰ ਚੰਦੌਰੀ ਪਿਆ ਹੋਇਆ ਹੈ। ਜਿਹੜਾ ਹਰ ਚੰਦੌਰੀ ਹੈ, ਉਹਦਾ ਨਾਮ ਉਸ ਨਗਰੀ ਦਾ ਨਾਮ ਹੈ, ਕਿਉਂਕਿ ਹਰੀ ਚੰਦ ਸੀ ਨਾ ਨਾਮ ਰਾਜੇ ਦਾ, ਤਾਂ ਫਿਰ ਇਸ ਕਰਕੇ ਹਰ ਚੰਦੌਰੀ, ਯਾਨੀ ਕਿ ਉਸ ਸੱਤਿਆਵਾਦੀ ਰਾਜਾ ਦੀ ਨਗਰੀ ਦਾ ਪੂਰਾ ਨਾਮ ਹਰ ਚੰਦੌਰੀ ਹੈ, ਤਾਂ ਉਸ ਦਾ ਨਾਮ ਇਹ ਪਿਆ। ਜਿਸ ਤਰ੍ਹਾਂ ਉਹ ਹਰ ਚੰਦੌਰੀ ਹਵਾ ਦੇ ਸਮੇਂ ਦੇ ਠੱਕਿਆਂ ਨਾਲ ਇੱਧਰ ਉੱਧਰ ਫਿਰਦੀ ਰਹਿੰਦੀ ਹੈ, ਤਿਵੇਂ ਗੁਰੂ ਜੀ ਆਖਦੇ ਨੇ ਮਨੁੱਖ ਮਾਇਆ ਦੇ ਧੱਕਿਆਂ ਦੇ ਨਾਲ ਇੱਧਰ ਉੱਧਰ ਫਿਰਦਾ ਰਹਿੰਦਾ ਹੈ, ਪਰ ਅੰਤ ਦੀ ਵਾਰ ਮਾਇਆ ਇਸ ਦਾ ਸਾਥ ਨਹੀਂ ਜਾਂਦੀ। ਚੰਚਲ ਸੰਗ ਨ ਚਾਲਤੀ ਸਖੀਏ, ਅੰਤ ਤਜ ਜਾਵਤ ਮਾਇਆ। ਕਹਿੰਦੇ ਇਸ ਮਾਇਆ ਜਿਹੜੀ ਇਹ ਸਾਥ ਨਹੀਂ ਜਾਂਦੀ। ਲਾਲਚ ਬਦਲੇ ਮਨੁੱਖ ਨੂੰ ਕਦੀ ਸੱਤ ਤੇ ਧਰਮ ਹੱਥੋਂ ਨਹੀਂ ਗਵਾਉਣਾ ਚਾਹੀਦਾ। ਇਸ ਸਾਰੀ ਜਿਹੜੀ ਇਹ ਸਾਖੀ ਹੈ, ਸਾਧ ਸੰਗਤ ਜੀ, ਆਪ ਜੀ ਨੇ ਤਿੰਨ ਪਾਰਟ ਇਸ ਸਾਖੀ ਦੇ ਪੂਰੀ ਦੇ ਸਰਵਣ ਕੀਤੇ ਹਨ। ਇਸ ਸਾਰੀ ਤੋਂ ਜੇ ਆਪਾਂ ਕਹੀਏ ਵੀ ਕੀ ਸੇਧ ਮਿਲਦੀ ਹੈ, ਉਹਦੇ ਤੋਂ ਸੇਧ ਇਹ ਮਿਲਦੀ ਹੈ ਵੀ ਇੱਕ ਤਾਂ ਹੰਕਾਰ ਰਤਾ ਮਾਤਰ ਵੀ ਨਹੀਂ ਕਰਨਾ ਚਾਹੀਦਾ। ਇੱਕ ਉਹ ਕੀ ਪਤਾ ਉਹ ਪਰਮੇਸ਼ਰ ਕਿਸ ਰੰਗ ਦੇ ਵਿੱਚ ਕਿਵੇਂ ਪ੍ਰੀਖਿਆ ਕਰਦਾ ਹੈ, ਤਾਂ ਕਿੰਨੇ ਵੀ ਕਸ਼ਟ ਆ ਜਾਣ, ਕਿੰਨੀ ਵੀ ਤਕਲੀਫ ਆ ਜਾਵੇ, ਦੁੱਖ ਕਲੇਸ਼ ਆ ਜਾਣ, ਤਾਂ ਬੰਦੇ ਨੂੰ ਘਾਬਰਨਾ ਨਹੀਂ ਚਾਹੀਦਾ, ਉਸ ਪਰਮੇਸ਼ਰ ਨੂੰ ਯਾਦ ਰੱਖਣਾ ਚਾਹੀਦਾ ਹੈ ਤੇ ਕਿਸੇ ਤਰ੍ਹਾਂ ਦਾ ਲਾਲਚ ਨਹੀਂ ਕਰਨਾ ਚਾਹੀਦਾ, ਕਿਸੇ ਵੀ ਤਰ੍ਹਾਂ ਦਾ ਲਾਲਚ ਨਹੀਂ ਕਰਨਾ ਚਾਹੀਦਾ। ਤਾਂ ਲਾਲਚ ਦੇ ਵਸ ਆ ਕੇ ਬੰਦਾ ਆਪਦੇ ਸੱਤ ਤੋਂ, ਧਰਮ ਤੋਂ ਡਿੱਗ ਪੈਂਦਾ। ਇਸ ਕਰਕੇ ਲਾਲਚ ਬਦਲੇ ਮਨੁੱਖ ਨੂੰ ਕਦੇ ਵੀ ਆਪਦਾ ਸੱਤ ਤੇ ਧਰਮ ਹੱਥੋਂ ਨਹੀਂ ਗਵਾਉਣਾ ਚਾਹੀਦਾ। ਸੱਚ ਦੀ ਕਿਰਤ ਕਰੋ, ਸੱਚ ਦਾ ਸਾਥ ਦਿਓ ਤੇ।
ਇਹ ਹੀ ਉਸ ਪਰਮੇਸ਼ਰ ਨੂੰ ਚੰਗਾ ਲੱਗਦਾ ਹੈ। ਸੋ ਇਹੀ ਹੀ ਕਲਿਆਣ ਦਾ ਸਾਧਨ ਹੈ, ਇਹੀ ਆਵਾ ਜਾਵਣ ਗਮਨ ਦਾ ਜੋ ਜਨਮ ਮਰਨ ਦਾ ਗੇੜ ਕੱਟਿਆ ਜਾਣਾ, ਇਹ ਸਾਰਾ ਫਿਰ ਜਿਹੜਾ ਸੱਤ ਤੇ ਤੇ ਸੱਚ ਤੇ ਸੱਤ ਤੇ ਖੜਦਾ ਹੈ, ਧਰਮ ਤੇ ਖੜਦਾ ਹੈ, ਉਹ ਫਿਰ ਪਾਰ ਉਤਾਰਾ ਹੋ ਜਾਂਦਾ ਹੈ, ਜਨਮ ਮਰਨ ਦਾ ਗੇੜਾ ਉਹਦਾ ਕੱਟਿਆ ਜਾਂਦਾ ਹੈ। ਸੋ ਸਾਧ ਸੰਗਤ ਜੀ, ਇਹ ਸਾਡੀਆਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤੇ ਪੂਰੀਆਂ ਜ਼ਰੂਰ ਸੁਣਿਆ ਕਰੋ। ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓ ਵੀਡੀਓ ਸੁਣਨ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਲ ਦਾ ਬਟਨ ਹੈ ਜਿਹੜਾ ਘੰਟੀ ਦਾ ਨੱਪ ਲਓ, ਤਾਂ ਕਿ ਹਰੇਕ ਜਿਹੜੀ ਵੀਡੀਓ ਹੈ ਜਿਹੜੀ ਉਹ ਆਪ ਤਾਈਂ ਫਿਰ ਪਹੁੰਚ ਸਕੇ। ਜਦੋਂ ਵੀ ਅਸੀਂ ਇਸ ਤਰ੍ਹਾਂ ਵੀਡੀਓ, ਮਿਹਨਤ ਬਹੁਤ ਲੱਗਦੀ ਹੈ, ਇਸ ਕਰਕੇ ਆਪ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਡਾ ਸਾਥ ਭਾਈ ਜ਼ਰੂਰ ਦਿਓ। ਨਵਾਂ ਸਾਡਾ ਚੈਨਲ ਹੈ ਤੇ ਇਹਨੂੰ ਜ਼ਰੂਰ ਸਪੋਰਟ ਕਰੋ, ਵੱਧ ਤੋਂ ਵੱਧ ਇਹਨੂੰ ਸਪੋਰਟ ਕਰਕੇ ਆਪ ਜੀ ਸਾਡੀ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।